ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਲੋਕਾਂ ਦੇ ਕਲਿਆਣ ਕਰਨ ਵਾਸਤੇ ਚਲਦੇ ਚਲਦੇ ਸਹਿ ਸੁਭਾਅ ਲਾਹੌਰ ਸ਼ਹਿਰ ਵਿੱਚ ਜਿੱਥੇ ਬੁੱਚੜਖਾਨਾ ਸੀ ਉੱਥੇ ਆ ਗਏ। ਗੁਰੂ ਜੀ ਉਸ ਥਾਂ ਤੇ ਜਾ ਕੇ ਖੜੇ ਹੋ ਗਏ। ਗਊ ਹੱਤਿਆ ਦੇ ਹੋ ਰਹੇ ਮਹਾਪਾਪ ਨੂੰ ਵੇਖਿਆ। ਤੁਰਕਾਂ ਦੇ ਪਿਛਲੇ ਜਨਮ ਨੂੰ ਵੇਖ ਕੇ ਆਪਣਾ ਗੁੱਸਾ ਰੋਕਿਆ, ਨਹੀਂ ਤਾਂ ਨਾਸ ਕਰਨ ਦੀ ਇੱਛਾ ਧਾਰਨ ਕੀਤੀ ਹੋਈ ਸੀ। ਫਿਰ ਕ੍ਰੋਧ ਵਿੱਚ ਬੋਲੇ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪੈਰ। ਇਸ ਤਰ੍ਹਾਂ ਆਖ ਕੇ ਗੁਰੂ ਜੀ ਨੇ ਬਚਨ ਕੀਤੇ, ਹੇ ਭਾਈ ਬਾਲੇ, ਹੁਣ ਤੁਰਕਾਂ ਦਾ ਜ਼ੋਰ ਏ। ਜਦ ਮੈਂ ਦਸਵਾਂ ਜਾਮਾ ਧਾਰਨ ਕਰਾਂਗਾ ਤਦ ਧਰਮ ਦਾ ਪੰਥ ਪ੍ਰਗਟ ਕਰਾਂਗਾ, ਸ਼ਸਤਰ ਧਾਰਨ ਕਰਕੇ ਯੁੱਧ ਕਰਾਂਗਾ, ਸਾਰੇ ਤੁਰਕਾਂ ਦਾ ਸਫਾਇਆ ਕਰ ਦੇਵਾਂਗਾ, ਇਹਨਾਂ ਨੂੰ ਪਾਪ ਕਰਨ ਤੋਂ ਹਟਾ ਦਿਆਂਗਾ, ਧਰਮ ਨੀਤੀ ਅਨੁਸਾਰ ਰਾਜ ਕਾਇਮ ਕਰਾਂਗਾ। ਹੇ ਭਾਈ ਮਰਦਾਨੇ, ਹੁਣ ਇੱਥੇ ਨਾ ਠਹਿਰੋ। ਫਿਰ ਉੱਥੋਂ ਚੱਲ ਕੇ ਸ਼ਹਿਰ ਤੋਂ ਬਾਹਰ ਆ ਕੇ ਇੱਕ ਜਗ੍ਹਾ ਤੇ ਚਲੇ ਗਏ। ਅੱਗੇ ਇੱਕ ਪਖੰਡੀ ਬ੍ਰਾਹਮਣ ਰਹਿੰਦਾ ਸੀ, ਜਿਸ ਨੇ ਬਹੁਤ ਪਖੰਡ ਦੇ ਦੰਭ ਕੀਤੇ ਹੋਏ ਸਨ। ਗੋਬਰ ਦਾ ਪਹਿਲਾ ਪੋਚਾ ਫੇਰਿਆ, ਫਿਰ ਉਸ ਉੱਤੇ ਡੱਬ ਵਿਛਾਈ, ਵਸਤਰ ਉਤਾਰ ਕੇ ਇਸ਼ਨਾਨ ਕੀਤਾ ਤੇ ਸਰੀਰ ਉੱਤੇ ਬਾਹਰ ਤਿਲਕ ਲਗਾਏ, ਅੱਗੇ ਸਾਲੀਗ੍ਰਾਮ ਰੱਖਿਆ ਤੇ ਬੜੀ ਸੰਭਾਲ ਕੇ ਪੂਜਾ ਕੀਤੀ ਤੇ ਬਾਰ-ਬਾਰ ਧਰਤੀ ਨੂੰ ਮੱਥਾ ਟੇਕਿਆ। ਫਿਰ ਮਾਲਾ ਨੂੰ ਹੱਥ ਵਿੱਚ ਫੜਿਆ ਤੇ ਅੱਖਾਂ ਬੰਦ ਕਰਕੇ ਬਗਲੇ ਵਾਂਗ ਧਿਆਨ ਲਗਾ ਕੇ ਬੈਠ ਗਿਆ। ਉਸ ਦੇ ਮਨ ਵਿੱਚ ਮਾਇਆ ਵਾਸਤੇ ਬਹੁਤ ਲਾਲਚ ਸੀ। ਬੜੇ ਮਨੁੱਖ ਆ ਕੇ ਵੰਦਨਾ ਕਰਦੇ ਸਨ ਤੇ ਸਮਰੱਥਾ ਅਨੁਸਾਰ ਅੱਗੇ ਨੋਟਾਂ ਦੇ ਢੇਰ ਰੱਖਦੇ ਸਨ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਉਸ ਦੇ ਦਿਲ ਦੀ ਗੱਲ ਜਾਣ ਲਈ ਤੇ ਪਖੰਡ ਦੂਰ ਕਰਨ ਦੀ ਬਾਣੀ ਬੋਲੀ, ਹੇ ਬ੍ਰਾਹਮਣ, ਕਾਹਦੇ ਵਾਸਤੇ ਧਿਆਨ ਲਾਇਆ ਏ? ਸਾਲੀਗ੍ਰਾਮ ਨੂੰ ਤੂੰ ਅੱਗੇ ਰੱਖਿਆ ਏ ਤੇ ਜੇ ਆਪਣਾ ਇਸ਼ਟ ਨੇੜੇ ਨਾ ਹੋਵੇ ਤਾਂ ਉਸ ਵਾਸਤੇ ਦੋਵੇਂ ਅੱਖਾਂ ਬੰਦ ਕਰਕੇ ਕੋਈ ਧਿਆਨ ਲਾਵੇ, ਪਰ ਤੇਰੇ ਅੱਖਾਂ ਦੇ ਸਾਹਮਣੇ ਮੂਰਤੀ ਪਈ ਏ ਤੇ ਫਿਰ ਤੂੰ ਅੱਖਾਂ ਕਿਉਂ ਬੰਦ ਕੀਤੀਆਂ ਹਨ? ਤਦ ਪਖੰਡ ਵਿੱਚ ਲੱਗਿਆ ਬ੍ਰਾਹਮਣ ਬੋਲਿਆ, ਹੇ ਫਕੀਰ ਸੁਣੋ, ਤੂੰ ਨਹੀਂ ਜਾਣਦਾ ਮੂਰਤੀ ਦੀ ਪੂਜਾ ਸੋ ਕਰ ਲਈ ਆ, ਬਾਰ-ਬਾਰ ਧਰਤੀ ਤੇ ਵੰਦਨਾ ਕੀਤੀ ਆ, ਅੱਖਾਂ ਬੰਦ ਕਰਕੇ ਜਦ ਆਪਣੀ ਬਿਰਤੀ ਨੂੰ ਰੋਕਦਾ ਤਾਂ ਮੈਨੂੰ ਤਿੰਨ ਲੋਕਾਂ ਦੀ ਸੋਝੀ ਹੋ ਜਾਂਦੀ ਆ। ਇਸ ਤਰ੍ਹਾਂ ਕਹਿ ਕੇ ਫਿਰ ਧਿਆਨ ਲਾ ਕੇ ਬੈਠ ਗਿਆ।
ਲੋਕ ਦਿਖਾਵੇ ਦਾ ਮਨ ਵਿੱਚ ਬਹੁਤ ਹੰਕਾਰ ਸੀ, ਧਨ ਦਾ ਲਾਲਚ ਬਹੁਤ ਜ਼ਿਆਦਾ ਸੀ। ਜਿਸ ਤਰ੍ਹਾਂ ਦੀ ਆਵੇ ਉਸ ਤਰ੍ਹਾਂ ਹੀ ਉਹ ਪ੍ਰਾਪਤ ਕਰਨਾ ਚਾਹੁੰਦਾ ਸੀ। ਘਟਾ ਘਟਾ ਦੀਆਂ ਜਾਣਨ ਵਾਲੇ ਗੁਰੂ ਸਾਹਿਬ ਜੀ ਨੇ ਉਸ ਦੇ ਅੱਗੇ ਪਈ ਮੂਰਤੀ ਵਾਲੀ ਚੌਂਕੀ ਹੀ ਅਲੋਪ ਕਰ ਦਿੱਤੀ। ਥੋੜੀ ਦੇਰ ਬਾਅਦ ਬ੍ਰਾਹਮਣ ਚੰਗੀ ਤਰ੍ਹਾਂ ਵੇਖਣ ਲੱਗ ਗਿਆ। ਜਦ ਮੂਰਤੀ ਵਾਲੀ ਚੌਂਕੀ ਉੱਥੇ ਨਾ ਦਿਸੀ ਤਾਂ ਵਿਰਲਾਪ ਕਰ ਕਰਕੇ ਤਰਲੋ ਮੱਛੀ ਹੋਣ ਲੱਗਾ। ਬਹੁਤ ਘਬਰਾ ਕੇ ਲੋਕਾਂ ਨੂੰ ਪੁੱਛਣ ਲੱਗਾ, ਪਰ ਕਿਸੇ ਨੇ ਵੀ ਕੋਈ ਉੱਤਰ ਨਾ ਦਿੱਤਾ। ਗੁਰੂ ਜੀ ਨੇ ਪੁੱਛਿਆ ਕਿ ਬ੍ਰਾਹਮਣ, ਕੀ ਗੱਲ ਏ? ਹੁਣੇ ਤਾਂ ਤੂੰ ਬੜੀ ਖੁਸ਼ੀ ਨਾਲ ਬੈਠਾ ਸੀ ਤੇ ਹੁਣ ਤੂੰ ਐਨਾ ਦੁਖੀ ਕਿਉਂ ਹੋ ਗਿਆ? ਕਿਉਂ ਵਿਆਕੁਲ ਏ? ਵਿਰਲਾਪ ਕਿਉਂ ਕਰ ਰਿਹਾ ਏ? ਤੁਹਾਡਾ ਕਿਹੜਾ ਕਾਰਜ ਵਿਗੜ ਗਿਆ ਏ? ਬ੍ਰਾਹਮਣ ਨੇ ਆਖਿਆ, ਹੇ ਸੰਤ ਜੀਓ, ਜਿਹੜਾ ਸੁੰਦਰ ਸਾਲੀਗ੍ਰਾਮ ਸੀ ਉਹਨੂੰ ਕਿਸੇ ਨੇ ਚੁਰਾ ਲਿਆ ਏ। ਚੌਂਕੀ ਵਿੱਚ ਬਹੁਤ ਧਨ ਸੀ, ਸੋ ਸਾਰਿਆਂ ਨੂੰ ਮੈਂ ਪੁੱਛ ਰਿਹਾ ਵਾਂ, ਪਰ ਕੋਈ ਵੀ ਕੋਈ ਵੀ ਨਹੀਂ ਦੱਸ ਰਿਹਾ ਮੈਨੂੰ। ਧਿਆਨ ਧਰ ਕੇ ਵੇਖ ਲਓ ਕਿ ਕਿੱਥੇ ਜਾ ਕੇ ਉਹ ਲੁਕਾਈ ਆ। ਚੰਗੀ ਤਰ੍ਹਾਂ ਸਾਰੀ ਜਗ੍ਹਾ ਵੇਖ ਲਓ। ਇਹ ਸੁਣ ਕੇ ਬ੍ਰਾਹਮਣ ਨੇ ਗੁਰੂ ਜੀ ਦੇ ਬਚਨਾਂ ਨੂੰ ਵਿਅੰਗ ਸਮਝਿਆ ਤੇ ਇਹ ਜਾਣਿਆ ਕਿ ਮੂਰਤੀ ਗੁਰੂ ਜੀ ਦੀ ਨਜ਼ਰ ਵਿੱਚ ਹੀ ਕਿਸੇ ਥਾਂ ਪਈ ਆ। ਝੂਠ ਛੱਡ ਕੇ ਫਿਰ ਸੱਚ ਬੋਲਿਆ, ਪੇਟ ਦੀ ਖਾਤਰ ਇਸ ਤਰ੍ਹਾਂ ਪਖੰਡ ਕਰਕੇ ਗੁਜ਼ਾਰਾ ਕਰ ਰਿਹਾ ਹਾਂ, ਝੂਠ ਬੋਲ ਕੇ ਰੋਜੀ ਕਮਾਉਂਦਾ ਹਾਂ, ਆਪਣੇ ਪਰਿਵਾਰ ਦੀ ਪਾਲਣਾ ਹੇਤ ਇਹ ਕੁਝ ਕਰਦਾ ਹਾਂ, ਲੋਕਾਂ ਵਿੱਚ ਮੇਰਾ ਬੜਾ ਮਾਣ ਆ। ਹੇ ਸੰਤ ਜੀਓ, ਇਹ ਮੇਰਾ ਪਖੰਡ ਵੇਖੋ, ਜਿਸ ਮੂਰਤੀ ਕਰਕੇ ਮੇਰੀ ਰੋਜੀ ਚੱਲਦੀ ਆ, ਸੰਤ ਜੀ ਮੈਨੂੰ ਉਸ ਬਾਰੇ ਦੱਸ ਦਿਓ, ਕਿਉਂਕਿ ਉਹ ਤੁਹਾਡੀ ਨਜ਼ਰ ਹੇਠ ਹੈ ਜੀ। ਕਿਸੇ ਨੂੰ ਚੁੱਕਦਿਆਂ ਵੇਖੀ ਹੋਵੇ ਤਾਂ ਮੈਨੂੰ ਉਸ ਬਾਰੇ ਦੱਸ ਦਿਓ। ਗੁਰੂ ਜੀ ਕਿਰਪਾ ਧਾਰਨ ਕਰਕੇ ਇਹ ਬੋਲੇ ਕਿ ਇਹ ਝੂਠ ਬੋਲਣ ਦੀ ਬਾਣੀ ਛੱਡ ਦਿਓ, ਆਤਮਾ ਨੂੰ ਸ਼ੁੱਧ ਕਰਕੇ ਹਰੀ ਦਾ ਨਾਮ ਜਪੋ, ਪਖੰਡ ਦੇ ਸਾਰੇ ਕੰਮ ਛੱਡ ਦਿਓ, ਸਦਾ ਹੀ ਸੱਚੇ ਬਚਨ ਬੋਲੋ, ਫਿਰ ਪ੍ਰਭੂ ਤੁਹਾਡਾ ਆਪ ਗੁਜ਼ਾਰਾ ਕਰੇਗਾ। ਜਿਹੜਾ ਕਰਤਾ ਪੁਰਖ ਸਭ ਦੀ ਪਾਲਣਾ ਕਰਦਾ ਏ, ਕੀ ਉਹ ਤੈਨੂੰ ਭੋਜਨ ਨਹੀਂ ਦੇਵੇਗਾ? ਬ੍ਰਾਹਮਣ ਨੇ ਕਿਹਾ, ਝੂਠ ਤੋਂ ਬਗੈਰ ਕਦੀ ਵੀ ਗੁਜ਼ਾਰਾ ਨਹੀਂ ਚੱਲਦਾ। ਸਾਰੇ ਪਖੰਡਾਂ ਨੂੰ ਹੀ ਪੂਜਦੇ ਹਨ, ਸੱਚ ਨੂੰ ਕੋਈ ਨਹੀਂ ਪਛਾਣ ਸਕਦਾ। ਝੂਠ ਬੋਲ ਕੇ ਬਹੁਤ ਗੱਲਾਂ ਜਾਣਦੇ ਹਨ।
ਤੇ ਜਿੰਨਾ ਜ਼ਿਆਦਾ ਪਖੰਡ ਕਰਦੇ ਹਨ, ਮਨੁੱਖ ਉਹਦਾ ਉਹ ਤੋਂ ਜ਼ਿਆਦਾ ਆਦਰ ਕਰਦੇ ਹਨ। ਤੇ ਆਪਣੀ ਰੋਜੀ ਰੋਟੀ ਲਈ ਮੈਂ ਇਹ ਸਾਰਾ ਬੰਨ ਨੂੰ ਕਰਦਾ ਪਿਆ ਹਾਂ, ਪਰ ਕਿਸੇ ਨੇ ਉਹ ਚੁਰਾ ਲਿਆ ਹੈਗਾ। ਉਹ ਮੇਰੀ ਜੀਵਿਕਾ ਕਿਸੇ ਨੇ ਚੁਰਾ ਲਈ, ਹੁਣ ਦੁਬਾਰਾ ਮੇਰੇ ਹੱਥ ਨਹੀਂ ਆ ਰਹੀ। ਗੁਰੂ ਜੀ ਨੇ ਕਿਹਾ, ਬ੍ਰਾਹਮਣ, ਆਪਣੀ ਇਸ ਬਿਰਤੀ ਨੂੰ ਰੋਕੋ ਤੇ ਧਿਆਨ ਧਰ ਕੇ ਤਿੰਨਾਂ ਲੋਕਾਂ ਨੂੰ ਵੇਖੋ। ਜਿੱਥੇ ਤੂੰ ਬੈਠਾ ਏਂ, ਧਨ ਉੱਥੇ ਦੱਬਿਆ ਹੈ। ਜੇ ਤੈਨੂੰ ਸੋਝੀ ਹੁੰਦੀ ਤਾਂ ਉਸ ਨੂੰ ਕਿਵੇਂ ਛੱਡ ਦਿੰਦਾ? ਧਰਤੀ ਪੁੱਟ ਕੇ ਆਪਣੇ ਪਿੱਛੇ ਵੇਖੋ। ਐ ਸੁਣ ਕੇ ਧਨ ਦਾ ਮੋਹ ਕਰਕੇ ਬ੍ਰਾਹਮਣ ਆਪਣੇ ਪਿੱਛੇ ਵਾਲੀ ਧਰਤੀ ਨੂੰ ਪੁੱਟਣ ਲੱਗਾ। ਧਨ ਕੱਢ ਕੇ ਬੜਾ ਹੈਰਾਨ ਹੋਇਆ ਤੇ ਗੁਰੂ ਜੀ ਨੂੰ ਉਸਨੇ ਅੰਤਰਯਾਮੀ ਸਮਝਿਆ। ਗੁਰੂ ਜੀ ਨੇ ਹੱਸ ਕੇ ਕਿਹਾ, ਫਿਰ ਇੱਕ ਸ਼ਬਦ ਦਾ ਉਚਾਰਨ ਕੀਤਾ ਜਿਸ ਦਾ ਅਰਥ ਵੇ ਨਹੀਂ, ਇਹ ਸਮਾਂ ਨਹੀਂ ਜਦ ਲੋਕ ਜੋਗ ਅਤੇ ਸੱਚ ਦੇ ਮਾਰਗ ਨੂੰ ਜਾਣਦੇ ਹਨ। ਸੰਸਾਰ ਦੇ ਪੂਜਾ ਦੇ ਸਥਾਨ ਪਲਿਤ ਹਨ ਤੇ ਇਸ ਤਰ੍ਹਾਂ ਜਹਾਨ ਡੁੱਬਦਾ ਜਾ ਰਿਹਾ ਵਾ। ਕਲਯੁਗ ਵਿੱਚ ਪ੍ਰਭੂ ਦਾ ਨਾਮ ਹੀ ਸ੍ਰੇਸ਼ਟ ਹੈ। ਪਖੰਡੀ ਸੰਸਾਰ ਨੂੰ ਧੋਖਾ ਦੇਣ ਵਾਸਤੇ ਆਪਣੀਆਂ ਅੱਖਾਂ ਬੰਦ ਕਰ ਲੈਂਦਾ ਹੈ। ਗੁਰੂ ਜੀ ਨੇ ਕਿਹਾ, ਹੇ ਬ੍ਰਾਹਮਣ, ਕੰਨ ਲਾ ਕੇ ਗੱਲ ਸੁਣ, ਅੰਤ ਵਿੱਚ ਇਹ ਪਖੰਡ ਦੁੱਖ ਦੇਵੇਗਾ ਤੈਨੂੰ। ਜਦ ਜਮ ਆ ਕੇ ਫੜ ਲੈਣਗੇ ਤੇ ਸਿਰ ਤੇ ਡੰਡੇ ਪੈਣਗੇ, ਵਿੱਚ ਚੀਕਾਂ ਮਾਰੇਗਾ ਤੇ ਵਿਰਲਾਪ ਕਰੇਗਾ, ਜਿਵੇਂ ਬਗਲਾ ਧਿਆਨ ਲਾ ਕੇ ਬੈਠ ਜਾਂਦਾ ਵਾ, ਉਸ ਤਰ੍ਹਾਂ ਤੂੰ ਬੈਠ ਜਾਂਦਾ ਵਾ ਹੁਣ ਤੇ ਮੁਖ ਤੋਂ ਗਿਆਨ ਦਾ ਕਥਨ ਕਰਦਾ। ਧਨ ਵਾਸਤੇ ਇਹ ਸਾਰਾ ਉਪਾਅ ਕਰਦਾ ਵਾਂ। ਮਨ ਵਿੱਚ ਸਦਾ ਲੋਭ ਦੀ ਭਟਕਣ ਰਹਿੰਦੀ ਆ। ਇਹ ਠੱਗੀ ਤਦ ਤੇਰੇ ਗਲ ਪਵੇਗੀ ਤੇ ਅੰਤ ਸਮੇਂ ਬਹੁਤ ਦੁੱਖ ਦੇਵੇਗੀ। ਕਲਯੁਗ ਦੇ ਸਮੇਂ ਵਿੱਚ ਨਾਮ ਤੋਂ ਬਗੈਰ ਹੋਰ ਕੋਈ ਵੀ ਸੋਝੀ ਨਹੀਂ ਲੈਂਦਾ। ਪਖੰਡ ਦੀ ਪੂਜਾ ਛੱਡੋ ਤੇ ਕਪਟ ਰਹਿਤ ਹੋ ਕੇ ਪ੍ਰਭੂ ਦੇ ਨਾਮ ਦਾ ਸਿਮਰਨ ਕਰੋ। ਰੋਜ਼ ਪਵਿੱਤਰ ਨਾਮ ਨਾਲ ਲਿਵ ਲਾਓ। ਹੇ ਬ੍ਰਾਹਮਣ, ਜੇ ਤੂੰ ਇਸ ਤਰ੍ਹਾਂ ਕੰਮ ਕਰੇਗਾ ਤਾਂ ਦੋਹਾਂ ਲੋਕਾਂ ਵਿੱਚ ਸੁੱਖ ਪਾਵੇਂਗਾ। ਤਦ ਰਿੱਧੀਆਂ ਸਿੱਧੀਆਂ ਤੇਰੇ ਹੱਥ ਵਿੱਚ ਹੋਣਗੀਆਂ। ਫਿਰ ਬ੍ਰਾਹਮਣ ਹੱਥ ਜੋੜ ਕੇ ਬੋਲਿਆ, ਹੇ ਸੰਤ ਜੀਓ, ਮੈਨੂੰ ਦੱਸੋ ਇੱਥੇ ਧਨ ਕਿਸ ਨੇ ਰੱਖਿਆ ਏ? ਤੁਸੀਂ ਕਿਸ ਤਰ੍ਹਾਂ ਇਸ ਨੂੰ ਵੇਖ ਲਿਆ? ਮੈਨੂੰ ਬੜੀ ਹੈਰਾਨੀ ਹੋਈ ਏ। ਮੈਨੂੰ ਸਾਰਾ ਵਰਤਾਂਤ ਖੁੱਲ੍ਹ ਕੇ ਸਮਝਾਓ। ਬ੍ਰਾਹਮਣ ਦੀ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਉਸ ਸ਼ਬਦ ਦੇ ਦੂਸਰੇ ਪਦ ਦਾ ਉਚਾਰਨ ਕੀਤਾ, ਜਿਸ ਦਾ ਅਰਥ ਹੈ ਕਿ ਆਪਣੇ ਅੰਗੂਠੇ ਦੇ ਉਂਗਲਾਂ ਨਾਲ ਆਪਣੇ ਨੱਕ ਨੂੰ ਫੜ ਕੇ ਉਹ ਕਹਿੰਦਾ ਏ, ਮੈਂ ਤਿੰਨਾਂ ਲੋਕਾਂ ਨੂੰ ਵੇਖ ਲਿਆ ਏ, ਪਰ ਉਸ ਨੂੰ ਆਪਣੇ ਪਿਛਲੇ ਪਾਸੇ ਕੁਝ ਵੀ ਨਹੀਂ ਦਿਸਦਾ। ਇਹ ਅਜੀਬ ਪਦਮਾਸਣ ਏ।
ਸੁਣ ਕੇ ਬ੍ਰਾਹਮਣ ਨੇ ਕਿਹਾ, ਮੈਂ ਝੂਠ ਬੋਲਿਆ ਸੀ, ਮੈਂ ਸਦਾ ਪਖੰਡ ਦੀ ਭਗਤੀ ਕਰਦਾ ਰਿਹਾ ਹਾਂ, ਮੇਰੀ ਕਰਤੂਤ ਝੂਠੀ ਆ, ਧਨ ਦੀ ਆਸ ਕਰਕੇ ਇਹ ਵਿਵਹਾਰ ਕਰਦਾ ਵਾਂ। ਗੁਰੂ ਜੀ ਨੇ ਕਿਹਾ, ਹੇ ਬ੍ਰਾਹਮਣ ਸੁਣੋ, ਜਿਨ੍ਹਾਂ ਦੇ ਹਿਰਦੇ ਵਿੱਚ ਸੱਚ ਏ ਉਹ ਹਰ ਤਰ੍ਹਾਂ ਜਾਣੀ ਜਾਣ ਹੋ ਜਾਂਦੇ ਹਨ। ਪ੍ਰਭੂ ਦੇ ਜਿਹੜੇ ਵੀ ਭਗਤੀ ਕਰਦੇ ਹਨ ਉਹ ਭਗਤ ਹਰ ਗੱਲ ਜਾਣ ਜਾਂਦੇ ਹਨ, ਪਰ ਕਿਸੇ ਨੂੰ ਕਹਿੰਦੇ ਨਹੀਂ। ਸਾਰੇ ਜਗਤ ਵਿੱਚ ਜਿੰਨਾ ਵੀ ਧਨ ਧਰਤੀ ਵਿੱਚ ਦੱਬਿਆ ਏ, ਪ੍ਰਭੂ ਦੇ ਭਗਤ ਦੀ ਪਹਿਚਾਣ ਹੋ ਸਕਦੇ ਹਨ। ਧਨ ਦੱਬ ਦੱਬ ਕੇ ਬਹੁਤ ਤੁਰਕ ਮਰ ਗਏ ਹਨ, ਕੋਈ ਵੀ ਆਪਣੇ ਨਾਲ ਨਾ ਲੈ ਕੇ ਗਿਆ ਤੇ ਨਾ ਲੈ ਕੇ ਜਾਵੇਗਾ। ਕਿਸੇ ਨੇ ਖਾਧਾ ਨਹੀਂ ਤੇ ਨਾ ਹੀ ਅੱਗੇ ਲੈ ਕੇ ਗਿਆ। ਧਰਤੀ ਹੇਠ ਉਹ ਦੱਬਿਆ ਪਿਆ ਏ। ਅੰਨ ਖਾਧਾ, ਪਾਣੀ ਪੀਤਾ, ਕੱਪੜਾ ਹੰਢਾ ਕੇ ਉਮਰ ਬਤੀਤ ਕਰ ਲਈ, ਨਾ ਸੋਨਾ ਖਾਧਾ ਨਾ ਚਾਂਦੀ ਖਾਧੀ, ਇਕੱਠਾ ਕਰਕੇ ਧਰਤੀ ਹੇਠ ਦੱਬਿਆ ਹੀ ਛੱਡ ਜਾਂਦੇ ਹਨ। ਜਗਤ ਦੇ ਕੰਮ ਚਲਾਉਣ ਲਈ ਧਨ ਨਾਲ ਹੀ ਸਾਰੇ ਵਿਵਹਾਰ ਕਰਦੇ ਹਨ। ਸੰਤ ਭਗਤ ਜਿਨ੍ਹਾਂ ਦੇ ਹਿਰਦੇ ਵਿੱਚ ਸੱਚ ਦਾ ਵਾਸਾ ਏ, ਉਹ ਗੁਪਤ ਪ੍ਰਗਟ ਸਭ ਨੂੰ ਜਾਣਦੇ ਹਨ। ਅਸੰਖ ਤੇ ਪਦਮਾਂ ਦੀ ਗਿਣਤੀ ਵਿੱਚ ਜੋ ਧਨ ਏ ਸਾਰਾ ਧਰਤੀ ਵਿੱਚ ਹੀ ਦੱਬਿਆ ਹੈ। ਪ੍ਰਭੂ ਦੇ ਪਿਆਰੇ ਸੰਤ ਸਭ ਜਾਣਦੇ ਹਨ, ਜਿਨ੍ਹਾਂ ਦੇ ਆਪਣੇ ਹਿਰਦਿਆਂ ਵਿੱਚ ਪ੍ਰਭੂ ਪ੍ਰੀਤ ਸਮਾਈ ਤੇ ਧਾਰਨ ਕੀਤੀ ਹੈ, ਭਾਵ ਉਹਨਾਂ ਨੇ ਆਪਣਾ ਆਪ ਜਾਣਿਆ ਨਹੀਂ। ਬ੍ਰਾਹਮਣ ਨੇ ਕਿਹਾ, ਜਿੰਨੇ ਵੀ ਮਨੁੱਖ ਹਨ ਸਾਰੇ ਪ੍ਰੇਮ ਕਰਕੇ ਧਨ ਚਾਹੁੰਦੇ ਹਨ, ਪ੍ਰਭੂ ਨੂੰ ਕੋਈ ਨਹੀਂ ਜਾਣਦਾ। ਲੋਭ ਤੇ ਲਾਲਚ ਵਿੱਚ ਉਹ ਫਸੇ ਹੋਏ ਹਨ, ਆਪਣੇ ਧਰਮ ਵਿੱਚ ਕੋਈ ਵੀ ਨਹੀਂ ਆ। ਇਹ ਸੁਣ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਸ ਨੂੰ ਕਿਹਾ, ਖੱਤਰੀਆਂ ਨੇ ਆਪਣਾ ਧਰਮ ਛੱਡ ਦਿੱਤਾ ਹੈ ਤੇ ਮਲੇਸ਼ ਭਾਸ਼ਾ ਪਰਦੇਸੀ ਬੋਲੀ ਤਿਆਰ ਕਰ ਲਈ ਏ। ਸਾਰੀ ਦੁਨੀਆ ਹੀ ਮਾੜੀ ਹੋ ਗਈ ਆ ਤੇ ਸਚਾਈ ਦੀ ਰੀਤ ਸਮਾਪਤ ਹੋ ਗਈ ਆ। ਕਲੇ ਵਿੱਚ ਧਰਮ ਮਿਟ ਗਿਆ। ਖੱਤਰੀ ਬ੍ਰਾਹਮਣ ਸਾਰੇ ਕੁਕਰਮ ਕਰਦੇ ਪਏ ਹਨ। ਇਹਨਾਂ ਨੇ ਪਾਪਾਂ ਨੂੰ ਗ੍ਰਹਿਣ ਕਰ ਲਿਆ ਹੈ। ਸਭ ਭ੍ਰਿਸ਼ਟ ਹੋ ਗਏ ਹਨ ਤੇ ਆਪਣਾ ਧਰਮ ਛੱਡ ਦਿੱਤਾ ਹੈ ਤੇ ਸਦਾ ਹੀ ਮਿਲ ਕੇ ਦੂਜਿਆਂ ਦੀ ਨਿੰਦਾ ਕਰਦੇ ਹਨ। ਪ੍ਰਭੂ ਦੀ ਕਥਾ ਕਰਨ ਸਮੇਂ ਵੀ ਹੋਰ ਗੱਲਾਂ ਕਰਨ ਲੱਗ ਜਾਂਦੇ ਹਨ। ਇਹ ਸੁਣ ਕੇ ਬ੍ਰਾਹਮਣ ਨੇ ਕਿਹਾ, ਹੈ ਸੰਤ ਜੀਓ, ਹੇ ਸੰਤ ਜੀਓ, ਤੁਸੀਂ ਬੜੇ ਸੁਖਦਾਈ ਹੋ। ਕਲਯੁਗ ਵਿੱਚ ਪਾਪਾਂ ਦਾ ਵਰਤਾਰਾ ਏ। ਸਾਰੇ ਮਨੁੱਖ ਕਿਸੇ ਵਿਚਾਰ ਤੋਂ ਬਿਨਾਂ ਹੀ ਕੰਮ ਕਾਜ ਕਰ ਰਹੇ ਹਨ। ਨਾਮ ਤੋਂ ਬਿਨਾਂ ਜੇ ਹੋਰ ਕੋਈ ਉਪਾਅ ਹੈ ਜਿਸ ਨਾਲ ਮੁਕਤੀ ਪ੍ਰਾਪਤ ਹੋ ਜਾਏ, ਉਹ ਮੈਨੂੰ ਦੱਸ ਦਿਓ। ਤੁਸੀਂ ਸਰਬ ਗਿਆਤਾ ਤੇ ਮੁਕਤੀ ਦੇ ਦਾਤੇ ਹੋ। ਇਹ ਸੁਣ ਕੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਸ਼ਬਦ ਉਚਾਰਿਆ, ਜਿਸ ਦਾ ਅਰਥ ਹੈ ਕਿ ਕਈ ਪੁਰਾਣਾਂ ਨੂੰ ਪੜ੍ਹਦੇ ਤੇ ਵੇਦਾਂ ਨੂੰ ਵਿਚਾਰਦੇ ਹਨ, ਪਰ ਹੇ ਨਾਨਕ, ਹਰੀ ਦੇ ਨਾਮ ਬਗੈਰ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ। ਬ੍ਰਾਹਮਣ ਨੇ ਹੱਥ ਜੋੜ ਕੇ ਵੰਦਨਾ ਕੀਤੀ, ਪਾਪਾਂ ਦਾ ਨਾਸ਼ ਕਰਨ ਵਾਲੇ ਮੇਰੀ ਗਤੀ ਕਰੋ। ਤੁਸੀਂ ਪੂਰਨ ਪੁਰਖ ਹੋ, ਪ੍ਰਭੂ ਰੂਪੀ ਸੰਤ ਹੋ। ਐ ਕਹਿ ਕੇ ਬ੍ਰਾਹਮਣ ਨੇ ਗੁਰੂ ਜੀ ਦੇ ਚਰਨਾਂ ਤੇ ਆਪਣਾ ਸਿਰ ਟਿਕਾ ਦਿੱਤਾ। ਬ੍ਰਾਹਮਣ ਜਾਤੀ ਦੇ ਘਮੰਡ ਨੂੰ ਤਿਆਗ ਦਿੱਤਾ। ਗੁਰੂ ਸਾਹਿਬ ਜੀ ਦੇ ਚਰਨਾਂ ਦੀ ਲਿਵ ਦਿਲ ਵਿੱਚ ਲੱਗ ਗਈ ਤੇ ਕਹਿਣ ਲੱਗਾ, ਮੈਨੂੰ ਆਪਣਾ ਉਪਦੇਸ਼ ਦਿਓ ਤੇ ਸ਼ਰਨ ਪਏ ਦੀ ਲਾਜ ਰੱਖੋ ਗੁਰੂ ਸਾਹਿਬਾਂ ਜੀਓ। ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਜਿਹੜਾ ਤੁਹਾਨੂੰ ਧਨ ਪ੍ਰਾਪਤ ਹੋਇਆ ਏ ਤੇ ਜੋ ਛਲ ਕਪਟ ਕਰਦੇ ਹੋ ਉਸ ਨੂੰ ਛੱਡ ਦਿਓ। ਸ਼ੁੱਧ ਆਤਮਾ ਨਾਲ ਨਾਮ ਦਾ ਸਿਮਰਨ ਕਰੋ, ਇਸ ਤਰ੍ਹਾਂ ਤੁਹਾਡੀ ਗਤੀ ਹੋਵੇਗੀ। ਵਾਹਿਗੁਰੂ ਜਪ ਕੇ ਧਨ ਗਰੀਬਾਂ ਵਿੱਚ ਵੰਡ ਦਿਓ। ਹਿਰਦੇ ਦੇ ਸਾਰੇ ਵਿਕਾਰ ਦੂਰ ਕਰੋ ਤੇ ਤੇਰੇ ਪਿਛਲੇ ਪਾਪ ਸਾਰੇ ਬਖਸ਼ ਦਿੱਤੇ ਜਾਣਗੇ। ਦੁਬਾਰਾ ਨਾ ਕਰਨਾ, ਨਹੀਂ ਤਾਂ ਬਹੁਤ ਦੁਖਦਾਈ ਹੋਣਗੇ। ਗੁਰੂ ਸਾਹਿਬ ਜੀ ਨੇ ਬ੍ਰਾਹਮਣ ਦਾ ਜਿਹੜਾ ਸਾਲੀਗ੍ਰਾਮ ਅਲੋਪ ਕਰ ਦਿੱਤਾ ਸੀ, ਉਸ ਨੂੰ ਵਾਪਸ ਕਰਕੇ ਕਿਹਾ, ਝੂਠੀਆਂ ਗੱਲਾਂ ਕਰਕੇ ਇਸ ਸਾਲੀਗ੍ਰਾਮ ਦੁਆਰਾ ਭਿੱਖਿਆ ਮੰਗਦਾ ਸੀ। ਫਿਰ ਉਹ ਬ੍ਰਾਹਮਣ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਿੱਖ ਬਣਿਆ। ਗੁਰੂ ਜੀ ਇਸ ਤਰ੍ਹਾਂ ਗੁਰੂ ਪਿਆਰਿਓ ਬ੍ਰਾਹਮਣ ਨੂੰ ਨਿਹਾਲ ਕਰਕੇ ਗੁਰੂ ਜੀ ਅੱਗੇ ਨੂੰ ਚੱਲ ਪਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਨੂੰ ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਖੀ ਨੂੰ ਲਾਈਕ ਕਰਨਾ ਤੇ ਹੋਰਾਂ ਆਪਣੇ ਪਰਿਵਾਰ ਦੇ ਮੈਂਬਰਾਂ ਤੇ ਕਰੀਬੀਆਂ ਨਾਲ ਸਾਂਝੀ ਜ਼ਰੂਰ ਕਰਨਾ। ਗੁਰੂ ਨਾਨਕ ਸਾਹਿਬ ਜੀ ਕਮੈਂਟ ਬਾਕਸ ਵਿੱਚ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਜੀ।